ਇੰਦਰਾ ਕਲੋਨੀ ਵਿੱਚ ਇੱਕ ਬਜ਼ੁਰਗ ਮਹਿਲਾ ਦਾ ਕਤ/ਲ। ਮ੍ਰਿਤਕ ਮਹਿਲਾ ਸਰਕਾਰੀ ਨੌਕਰੀ ਤੋਂ ਹੋਈ ਸੀ ਰਿਟਾਇਰ। ਲੁੱਟ ਦੀ ਨੀਅਤ ਨਾਲ ਕਤ/ਲ ਦੀ ਸੰਭਾਵਨਾ। ਸੋਨਾ ਚਾਂਦੀ ਤੇ ਸਮਾਨ ਮਿਲਿਆ ਖਿਲਰਿਆ। ਪੀੜਤ ਪਰਿਵਾਰ ਨੇ ਇਨਸਾਫ ਦੀ ਲਾਈ ਗੁਹਾਰ। ਪੁਲਿਸ ਵੱਲੋਂ ਜਾਂਚ ਸ਼ੁਰੂ। ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਰੋਡ ਸਥਿਤ ਇੰਦਰਾ ਕਲੋਨੀ ਵਿੱਚ ਇੱਕ ਸਨਸਨੀਖੇਜ਼ ਘਟਨਾ ਸਾਹਮਣੇ ਆਈ ਹੈ, ਜਿੱਥੇ 65 ਤੋਂ 70 ਸਾਲ ਦੀ ਉਮਰ ਦੀ ਬਜ਼ੁਰਗ ਮਹਿਲਾ ਵੀਨਾ ਰਾਣੀ ਦਾ ਅਣਪਛਾਤੇ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤ/ਲ ਕਰ ਦਿੱਤੇ ਜਾਣ ਦੀ ਸ਼ੰਕਾ ਹੈ। ਮ੍ਰਿਤਕ ਦੀ ਧੀ ਸਿੰਮੀ ਨੇ ਦੱਸਿਆ ਕਿ ਉਹ ਆਪਣੀ ਮਾਂ ਨਾਲ ਘਰ ਵਿੱਚ ਰਹਿੰਦੀ ਸੀ ਤੇ ਉਹਨਾਂ ਦੇ ਘਰ 2 ਨੌਜਵਾਨ ਕਿਰਾਏਦਾਰ ਵਜੋਂ ਪਿਛਲੇ 1.5 ਸਾਲ ਤੋਂ ਰਹਿ ਰਹੇ ਸਨ। ਪਰਿਵਾਰ ਅਨੁਸਾਰ ਦੋਵੇਂ ਨੌਜਵਾਨ ਪਿਓਰ ਪੰਜਾਬੀ ਬੋਲਦੇ ਸਨ ਅਤੇ ਉਹਨਾਂ ਦਾ ਵਿਹਾਰ ਹਮੇਸ਼ਾ ਸਧਾਰਨ ਤੇ ਸ਼ਾਂਤ ਸੀ, ਜਿਸ ਕਰਕੇ ਕਦੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਹੋਇਆ। ਇੱਕ ਕਿਰਾਏਦਾਰ ਹਾਲ ਹੀ ਵਿੱਚ ਆਪਣੀ ਪਤਨੀ ਨੂੰ ਪਿੰਡ ਛੱਡ ਕੇ ਆਉਣ ਦੀ ਗੱਲ ਦੱਸ ਰਿਹਾ ਸੀ, ਜਦਕਿ ਦੂਜੇ ਨੇ ਆਸਟ੍ਰੇਲੀਆ ਦਾ ਵੀਜ਼ਾ ਲੱਗਣ ਅਤੇ ਪਾਰਟੀ ਦੇਣ ਦਾ ਜ਼ਿਕਰ ਕੀਤਾ ਸੀ। ਜ਼ਿਕਰਯੋਗ ਹੈ ਕਿ ਵਾਰਦਾਤ ਤੋਂ ਬਾਅਦ ਦੋਵੇਂ ਹੀ ਨੌਜਵਾਨ ਮੌਕੇ ਤੋਂ ਫਰਾਰ ਹਨ।
ਮੇਰਾ ਨਾਮ ਸਿੰਮੀ ਆ, ਇੰਦਰਾ ਕਲੋਨੀ ਦੇ ਆਪਾਂ ਰਹਿਣ ਵਾਲੇ ਆ। ਇਹ ਮੇਰੇ ਮੰਮੀ ਸੀਗੇ, ਕਿਰਾਏਦਾਰ ਰਹਿੰਦੇ ਸੀਗੇ ਮੰਮਾ ਦੇ ਘਰੇ। ਦੋ ਮੁੰਡੇ ਸੀਗੇ, ਉਹਨਾਂ ਦੀ ਇੱਕ ਵਾਈਫ ਸੀਗੀ ਨਾਲ।
ਭੂਆ ਸੀਗੀ ਉੱਦਾਂ ਦੀ ਮਤਲਬ ਕਿ।
ਵਾਈਫ ਨੂੰ ਉਹ ਛੱਡ ਆਏ ਸੀਗੇ, ਪਿੰਡ ਛੱਡ ਆਏ ਸੀਗੇ ਥੋੜੇ ਕੁ ਦਿਨ ਪਹਿਲਾਂ। ਤੇ ਦੂਜੇ ਨੇ ਕਿਹਾ ਸੀ ਮੇਰਾ ਆਸਟ੍ਰੇਲੀਆ ਦਾ ਵੀਜ਼ਾ ਆ ਗਿਆ ਵਾ, ਮੈਂ ਉੱਥੇ ਜਾ ਰਿਹਾ। ਤੇ ਇਹ ਬਸ ਉੱਥੇ ਥੋੜੇ ਦਿਨ ਛੱਡ ਕੇ ਆਏ ਨੇ। ਕੱਲ ਦੀ ਰਾਤ ਪਤਾ ਨਹੀਂ ਭਈਆ ਨੂੰ ਇਹਨਾਂ ਨੇ ਇਹ ਚੀਜ਼ ਕਹੀ ਆ ਕਿ ਮੇਰਾ ਵੀਜ਼ਾ ਆ ਗਿਆ, ਮੈਂ ਪਾਰਟੀ ਦੇਣੀ ਹੈ। ਭਈਆ ਨੂੰ ਉੱਪਰ ਬੁਲਾ ਕੇ ਉਹਨੂੰ ਪਿਲਾਇਆ ਕੁਛ, ਸ਼ਰਾਬ ਦੇ ਵਿੱਚ ਕੁਛ ਦਿੱਤਾ, ਉਹਨੂੰ ਬੇਹੋਸ਼ ਕਰਕੇ ਤੇ ਰਾਤ ਮੰਮਾ ਨੂੰ ਮਾਰ ਕੇ ਰਾਤੀ 1 ਵਜੇ ਮਾਰ ਸੁੱਟ ਕੇ ਚਲ ਗਏ।
ਜਿਹੜੇ ਕਿਰਾਏਦਾਰ ਇਹ ਪ੍ਰਵਾਸੀ ਸੀ ਜਾਂ ਪੰਜਾਬੀ ਸੀ ਜਿਹੜੇ ਰਹਿੰਦੇ ਸੀ?
ਮਤਲਬ ਵੇਖਣ 'ਚ ਤੇ ਪੰਜਾਬੀ ਲੱਗਦੇ ਸੀਗੇ, ਪਰ ਸਾਨੂੰ ਨਹੀਂ ਪਤਾ ਕਿ ਕਿੱਥੋਂ ਦੇ ਹੈਗੇ, ਕਿੱਥੋਂ ਦੇ ਨਹੀਂ।
ਪੰਜਾਬੀ ਹੀ ਮੁੰਡੇ, ਪੰਜਾਬੀ ਸੀਗੇ ਮੁੰਡੇ।
ਕੁਝ
ਨਹੀਂ, ਪੰਜਾਬੀ ਸੀਗੇ, ਪਿਓਰ ਪੰਜਾਬੀ ਬੋਲਦੇ ਸੀਗੇ।
ਕੁਝ ਪਤਾ ਨਹੀਂ ਲੱਗਾ ਕਿੱਥੋਂ ਦੇ ਸੀ ਉਹ ਮੁੰਡੇ, ਕਿੰਨੀ ਦੇਰ ਤੋਂ ਰਹਿੰਦੇ ਸੀ ਇੱਥੇ?
ਰਹਿੰਦਿਆਂ ਨੂੰ 1.5 ਸਾਲ ਹੋ ਗਏ, 1.5-2 ਸਾਲ ਦੇ ਵਿੱਚ ਵਿੱਚ ਹੋ ਗਿਆ ਉਹਨਾਂ ਨੂੰ ਰਹਿੰਦੇ।
1.5 ਸਾਲ ਦੇ ਵਿੱਚ ਕਦੇ ਲੱਗਾ ਨਹੀਂ ਵੀ ਇਸ ਤਰ੍ਹਾਂ ਦਾ?
ਨਹੀਂ, ਕਦੀ ਨਹੀਂ, ਬਹੁਤ ਵਧੀਆ ਸੀਗੇ, ਕਦੀ ਲੱਗਿਆ ਹੀ ਨਹੀਂ ਕਿ ਇਦਾਂ ਦੀ ਕੋਈ ਗੱਲ।
ਬੜੇ ਵਧੀਆ ਰਹਿੰਦੇ ਸੀ, ਕਦੇ ਗੱਲ
ਚੰਗੇ ਭਲੇ ਆਪਣਾ ਚੁੱਪ ਕਰਕੇ ਆਉਂਦੇ ਸੀ, ਨਿਕਲ ਜਾਂਦੇ ਸੀ, ਪਰ ਪਤਾ ਨਹੀਂ ਅੰਦਰੋਂ ਅੰਦਰ ਉਹਨਾਂ ਦੇ ਕੋਈ ਪਲੈਨਿੰਗ ਚੱਲ ਰਹੀ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਹੀ। ਰਾਤ ਉਹ ਬਸ ਮਾਰ ਕੇ ਸਵੇਰੇ ਉਹਨਾਂ ਦੇ ਉੱਪਰ ਜਿਹੜੇ ਨਾਲ ਵਾਲੇ ਕਿਰਾਏਦਾਰ ਆ, ਉਹਨਾਂ ਨੇ ਦੇਖਿਆ ਕਿ ਮੰਮਾ ਦਾ ਦਰਵਾਜ਼ਾ ਬੰਦ ਹੈ ਤੇ ਉਹਨਾਂ ਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਕਿ ਸਾਰਾ ਬੈੱਡ ਬੁੱਡ ਖਿਲਰਿਆ ਪਿਆ, ਬੈੱਡ ਖੋਲ੍ਹਿਆ ਹੋਇਆ, ਤੋੜਿਆ ਹੋਇਆ ਬੈੱਡ ਤੇ ਅੱਧਾ, ਤੇ ਮੰਮਾ ਨੂੰ ਮਾਰ ਕੇ ਜ਼ਮੀਨ ਤੇ ਸੁੱਟਿਆ ਹੋਇਆ। ਤੇ ਉਹਨਾਂ ਨੇ, ਆਂਟੀ ਨੇ ਮੈਨੂੰ ਆ ਕੇ ਆਵਾਜ਼ ਦਿੱਤੀ ਕਿ ਆ ਕੇ ਦੇਖ, ਤੇ ਮੈਂ ਦੇਖਿਆ ਤੇ ਫਿਰ ਮੈਂ ਆ ਕੇ ਭਈਆ ਨੂੰ ਉਠਾਇਆ ਤੇ ਉਸ ਤੋਂ ਬਾਅਦ ਫਿਰ ਪੁਲਿਸ ਆਈ ਹੈ ਤੇ ਹਜੇ ਤੱਕ ਉਹ ਆਪਣੀ ਇਨਵੈਸਟੀਗੇਸ਼ਨ ਕਰਨ ਦੇ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੀ ਕਰਨ ਦੇ ਉਹਨਾਂ ਨੂੰ ਲੱਭਣ ਪੁਲਿਸ ਵਾਲੇ, ਲੱਭ ਕੇ ਉਹਨਾਂ ਨੂੰ ਸਜ਼ਾ ਦੇਣ ਬਸ।
ਇਨਸਾਫ ਦੀ ਮੰਗ ਹੀ ਹੈ ਸਾਡੀ, ਲੱਭਣ ਉਹਨਾਂ ਨੂੰ, ਪੁਲਿਸ ਵਾਲੇ ਲੱਭਣ ਔਰ ਉਹਨਾਂ ਨੂੰ
ਮੇਰਾ ਨਾਮ ਭਾਈ ਨਵਲ ਸ਼ਰਮਾ, ਮੈਂ ਪਿੱਛੋਂ ਲੁਧਿਆਣੇ ਦਾ ਰਹਿਣ ਵਾਲਾ। ਇਹ ਮੇਰੇ ਵਾਈਫ ਨੇ ਤੇ ਇਹ ਮੇਰੀ ਭੂਆ ਸੱਸ ਦੀ ਡੈਥ ਹੋਈ ਆ, ਜਿਨ੍ਹਾਂ ਨੂੰ ਮਾਰਿਆ ਉਹਨਾਂ ਨੇ। ਤੇ ਮੈਨੂੰ ਪੂਰੀ ਇਹਨਾਂ ਨੇ ਆ ਕੇ ਫਿਰ ਉਠਾਇਆ। ਮੈਂ ਜਦੋਂ ਸੁੱਤਾ ਪਿਆ ਸੀਗਾ, ਮੇਰੀ ਵਾਈਫ ਨੇ ਉਠਾਇਆ ਮੈਨੂੰ ਵੀ ਇੱਦਾਂ ਇੱਦਾਂ ਵੀ ਲੁੱਟੇ ਗਏ, ਆਹ ਹੋ ਗਿਆ, ਉਹ ਹੋ ਗਿਆ। ਮੈਂ ਕੀ ਗੱਲ ਹੋਈ? ਇਹ ਕਹਿੰਦੀ ਕਿਰਾਏਦਾਰ ਨੇ ਦੱਸਿਆ, ਉੱਪਰ ਜਿਹੜੇ ਕਿਰਾਏ ਤੇ ਰਹਿੰਦੇ ਉਹਨੇ, ਉਹ ਕਿਰਾਏਦਾਰ ਦੂਜੀ ਉਹਨਾਂ ਨੇ ਦੱਸਿਆ ਕਿ ਸਾਨੂੰ ਵੀ ਆਹ ਗੱਲ ਹੋ ਗਈ। ਤੇ ਮੈਂ ਆ ਕੇ ਦੇਖਿਆ, ਮੇਰੇ ਕੋਲ ਦੇਖਿਆ ਨਹੀਂ ਗਿਆ, ਮੈਂ ਤਾਂ ਬਸ ਜਾਂਦੇ।
ਲੁੱਟ ਕਿੰਨੀ ਕੁ ਹੋਈ ਹੈ, ਕੁਝ ਪਤਾ?
ਲੁੱਟ ਮੈਨੂੰ ਭਾਜੀ ਇੰਨਾ ਪਤਾ ਵੀ ਸੋਨਾ ਵਗੈਰਾ ਵਾਹਵਾ ਸੀਗਾ ਮੇਰੀ ਭੂਆ ਸੱਸ ਕੋਲ।
ਕੰਮ ਕੀ ਕਰਦੇ ਸੀ?
ਤੇ ਉਹ ਸਰਕਾਰੀ ਨੌਕਰੀ ਕਰਦੇ, ਬਿਜਲੀ ਬੋਰਡ ਦੇ ਵਿੱਚ ਸੀਗੇ ਤੇ ਪੈਨਸ਼ਨ ਵੀ ਉਹਨਾਂ ਨੂੰ ਆਉਂਦੀ ਸੀਗੀ। ਤੇ ਉਹਨਾਂ ਦੇ ਮਤਲਬ ਕਿ ਸੀਗਾ ਸਭ ਕੁਝ, ਮਤਲਬ ਕਿ ਪਰਮਾਤਮਾ ਦੇ ਸਭ ਕੁਝ ਸੀਗਾ, ਬਸ ਉਹਨਾਂ ਨੇ ਹਾਂ ਰਿਟਾਇਰ ਹੋ ਚੁੱਕੇ ਸੀਗੇ ਤੇ ਸਰਕਾਰੀ ਨੌਕਰੀ ਸੀ ਬਿਜਲੀ ਬੋਰਡ ਦੇ ਵਿੱਚ। ਤੇ ਉਹ ਸੋਨਾ ਵਗੈਰਾ ਉਹ ਉਹਨਾਂ ਨੇ ਦੇਖਿਆ ਵੀ ਉਹਨਾਂ ਕੋਲ ਜੋ ਵੀ ਲੁੱਟ ਦੀ ਨੀਅਤ ਕਰਕੇ ਸਭ ਕੁਝ ਉਹਨਾਂ ਨੇ ਸੋਨਾ ਲੈ ਕੇ ਗਏ ਨੇ, ਜੋ ਪੈਸਾ ਧੇਲਾ ਜੋ ਘਰੇ ਸੀਗਾ, ਜੋ ਵੀ ਉਹਨਾਂ ਨੇ ਕਿਹਾ ਸਭ ਸਭ ਲੈ ਗਏ ਉਹ ਬਸ ਲੁੱਟ ਕੇ।
ਲੁੱਟ ਦੀ ਨੀਅਤ ਕਰਕੇ ਹੀ ਉਹਨਾਂ
ਮੰਗ ਕੀ ਕਰਦੇ ਜੀ?
ਮੰਗ ਹੀ ਕਰਦੇ ਵੀ ਉਹਨਾਂ ਨੂੰ ਲੱਭੋ, ਲੱਭ ਕੇ ਉਹਨਾਂ ਨੂੰ ਮੰਗ ਦੀ ਸਜ਼ਾ ਜੋ ਉਹਨਾਂ ਦੀ ਬਣਦੀ ਸਜ਼ਾ ਨੂੰ ਦੇਣ, ਬਸ ਕਾਨੂੰਨ ਸਜ਼ਾ ਦੇਵੇ ਬਸ।
ये मौके पर पहुंचे, एक महिला का कत्ल हुआ, क्या कहना चाहेंगे?
पुलिस इन्वेस्टिगेशन कर रही है और जो उनके किराएदार है उनके ऊपर ही शक है, वो क्योंकि रात के भाग गए हैं और उनके साथ कुछ और लोग भी बाहर से बोल रहे हैं कि कोई और ऐसा बंदा था कि जो मिस्टीरियस है या जिसकी बैकग्राउंड ठीक नहीं, वो भी इनके साथ था। तो पुलिस वो सारी चीज़ देख रही है और मुझे आस है कि पुलिस जल्दी से जल्दी ट्रेस कर लेगी।
तो क्या उम्र थी महिला की जिसका कत्ल किया गया?
ये होगी अराउंड 60 से तो ज़्यादा ही होगी।
पर कहते हैं जैसे किराएदार ने किया तो पुलिस की तरफ से भी कहा जाता है कि पीसीसी करानी लाजमी है।
ये देखिए, अब पता होता क्या है, कई दफ़ा सारे लोग हमारे सिटीजन बहुत ज़्यादा ये इग्नोर कर जाते हैं इन चीज़ों को और उसका जो रिजल्ट होता है या उसका जो खमियाजा है वो बहुत बड़ा भुगतना पड़ता है।
आप अंदर गए थे, पुलिस से भी मिलके, क्या लूट के लिए किया था वो सारा कुछ?
नहीं, कोई अभी तक ऐसा कुछ लूट वाली चीज़ नहीं है। वो तो पहले इनके साथ 1.5-2 साल से रह रहे थे, पता नहीं क्यों किया क्यों नहीं किया। वो तो अभी उनके लड़के को तो शराब वगैरह पिलाई थी, वो तो होश में नहीं था। और ये कत्ल कैसे हुआ कैसे नहीं, ये पुलिस अब ट्रेस करेगी और पुलिस अपनी इन्वेस्टिगेशन कर रही है। इन्वेस्टिगेशन में ज़्यादा बातें करना मुझे नहीं लगता कि ठीक है, पर मुझे पुलिस के नज़रिए से लगता है कि वो जल्दी से जल्दी कातिल को ट्रेस कर लेंगे।
ਪੀਐਸ ਸਦਰ ਦੇ ਏਰੀਆ ਪੈਂਦਾ ਹੈ ਜੀ, ਇੰਦਰਾ ਕਾਲੋਨੀ, ਗਲੀ ਨੰਬਰ 2। ਇਹਦੇ ਵਿੱਚ ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲਾ ਕਿ ਇੱਕ ਬਜ਼ੁਰਗ ਲੇਡੀ ਹੈ ਵੀਣਾ ਰਾਣੀ, ਉਮਰ ਕਰੀਬ 67 ਇਅਰਸ, ਉਹਨਾਂ ਦੀ ਕਤਲ ਹੋ ਚੁੱਕੀ ਹੈ। ਤੇ ਅਸੀਂ ਇਮੀਡੀਏਟਲੀ ਮੌਕੇ ਤੇ ਆਏ ਤੇ ਇਹ ਵੈਰੀਫਾਈ ਕੀਤਾ ਕਿ ਇਸ ਘਰ ਦੇ ਵਿੱਚ ਦੋ ਨੌਜਵਾਨ ਮੁੰਡੇ ਇੱਥੇ ਕਿਰਾਏ ਤੇ ਰਹਿ ਰਹੇ ਸੀ ਲਗਭਗ 1.5-2 ਸਾਲ ਤੇ। ਤੇ ਕੱਲ ਇਹ ਜਿਹੜਾ ਵਿਕਟਮ ਹੈ, ਇਹਨਾਂ ਦੇ ਮੁੰਡੇ ਨਾਲ ਸ਼ਰਾਬ ਦੀ ਪਾਰਟੀ ਚੱਲ ਰਹੀ ਸੀ ਕੱਲ ਸ਼ਾਮੀ।
ਇਹ ਨਸ਼ੇ ਦੇ ਹਾਲਾਤ ਦੇ ਵਿੱਚ ਸਾਨੂੰ ਇਹ ਲੱਗ ਰਿਹਾ ਹੈ ਕਿ ਇਹਦੀ ਕਤਲ ਹੋ ਚੁੱਕੀ ਹੈ।
ਸਰ, ਤੇ ਘਰ ਵਾਲਿਆਂ ਦਾ ਕਹਿਣਾ ਕਿ ਲੁੱਟ ਦੀ ਮਾਰ ਦੇ ਵਿੱਚ ਹੀ ਕਤਲ ਹੋਇਆ।
ਅਸੀਂ ਵੈਰੀਫਾਈ ਕਰ ਰਹੇ ਜੀ, ਅੰਦਰ ਸਾਰਾ ਸਟੇਟਮੈਂਟ ਵੀ ਲਿਖ ਰਿਹਾ ਹੈ ਕੀ ਕੀ ਚਲਾ ਗਿਆ। ਵੈਸੇ ਕੁਝ ਸਾਮਾਨ ਖਿਲਰਾ ਪੜਾ ਹੈ ਅੰਦਰ, ਤਾਂ ਸਾਨੂੰ ਸ਼ੱਕ ਹੈ ਕੁਝ ਲੁੱਟ ਵੀ ਹੋਣ ਦਾ ਸੰਭਾਵਨਾ ਹੈ।
ਕਿੰਨੀ ਦੇਰ ਤੋਂ ਰਹਿੰਦੇ ਸੀ ਇੱਥੇ?
ਇਹ ਲਗਭਗ 1.5-2 ਸਾਲ ਤੇ ਰਹਿ ਰਹੇ ਹੈ।